ਪਿੰਡ ਬਿਧੀਪੁਰ ਦੇ ਵਿੱਚ ਪਾਣੀ ਦੇ ਨਿਕਾਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਕੀਤਾ ਰੋਸ ਪ੍ਰਦਰਸ਼ਨ। ਪਿੰਡ ਵਾਸੀ ਨਿਰਮਲ ਸਿੰਘ, ਅੰਗਰੇਜ਼ ਸਿੰਘ, ਪ੍ਰਿਤਪਾਲ ਸਿੰਘ ਪਿੰਡ ਬਿਧੀਪੁਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿ ਪਿੰਡ ਵਿੱਚ ਸੀਵਰੇਜ ਦੀਆਂ ਪਾਈਪਾਂ ਗਲਤ ਤਰੀਕੇ ਨਾਲ ਪਾਈਆਂ ਜਾ ਰਹੀਆਂ ਹਨ, ਜਦ ਕਿ ਪਿੰਡ ਵਿੱਚ ਸੀਵਰੇਜ ਦੀ ਜ਼ਰੂਰਤ ਨਹੀਂ ਹੈ। ਬੀਡੀਪੀਓ ਧਾਰੀਵਾਲ ਦਫ਼ਤਰ ਧਾਰੀਵਾਲ ਦੇ ਅਧਿਕਾਰੀ ਪ੍ਰਬੰਧਕ ਸੁਰਜੀਤ ਸਿੰਘ ਤਕਰੀਬਨ 32 ਲੱਖ ਰੁਪਏ ਦੀ ਗ੍ਰਾਂਟ ਖੁਰਦ-ਬੁਰਦ ਕਰਨੀ ਚਾਹੁੰਦੇ ਹਨ, ਜਿਸ ਤੇ ਅਸੀਂ ਬੀਡੀਪੀਓ ਦਫ਼ਤਰ ਧਾਰੀਵਾਲ ਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਅਤੇ ਇਹ ਸਾਡੇ ਕਹਿਣ ਤੇ ਵੀ ਨਹੀਂ ਰੁਕਦੇ। ਪਿੰਡ ਵਾਸੀਆਂ ਨੇ ਦੱਸਿਆ ਕਿ ਅਸੀਂ ਇਸ ਸੰਬੰਧੀ ਕੋਰਟ ਵਿੱਚ ਕੇਸ ਵੀ ਲਗਾਇਆ ਹੈ ਅਤੇ ਕੇਸ ਚੱਲਣ ਦੇ ਬਾਵਜੂਦ ਵੀ ਧੱਕੇ ਨਾਲ ਕੰਮ ਕਰਵਾ ਰਹੇ ਹਨ। ਜੇਕਰ ਅਸੀਂ ਡੱਕਦੇ ਹਾਂ ਤਾਂ ਸਾਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਜ ਪਿੰਡ ਵਾਸੀਆਂ ਨੇ ਬੀਡੀਪੀਓ ਦਫ਼ਤਰ ਪ੍ਰਬੰਧਕ ਸੁਰਜੀਤ ਸਿੰਘ ਦੇ ਖਿਲਾਫ ਪਿੰਡ ਵਾਸੀਆਂ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਪਿੰਡ ਵਾਸੀਆਂ ਨੂੰ ਸ਼ਾਂਤ ਕਰਵਾਇਆ। ਜਦ ਇਸ ਸੰਬੰਧੀ ਥਾਣਾ ਸੇਖਵਾਂ ਐਸਐਚਓ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਪਿੰਡ ਦੀ ਪੰਚਾਇਤ ਭੰਗ ਹੋ ਚੁੱਕੀ ਹੈ ਤੇ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਪ੍ਰਬੰਧਕ ਪਾਈਪਾਂ ਪਵਾ ਰਹੇ ਹਨ ਅਤੇ ਪਿੰਡ ਵਾਸੀ ਇਸ ਦਾ ਵਿਰੋਧ ਕਰਦੇ ਹਨ ਤੇ ਸਾਡੇ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਹਨ ਕਿ ਕੋਈ ਲੜਾਈ ਝਗੜਾ ਨਾ ਹੋਵੇ। ਜਦ ਇਸ ਸੰਬੰਧੀ ਪ੍ਰਬੰਧਕ ਸੁਰਜੀਤ ਸਿੰਘ ਨਾਲ ਛੁੱਟੀ ਹੋਣ ਕਰਕੇ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਪਿੰਡ ਵਿੱਚ ਛੋਟਾ ਜਿਹਾ ਛੱਪੜ ਹੈ ਅਤੇ ਪਾਣੀ ਓਵਰਫਲੋ ਹੋ ਜਾਂਦਾ ਹੈ, ਗਲੀਆਂ ਵਿੱਚ ਪਾਣੀ ਖੜ੍ਹਾ ਰਹਿੰਦਾ ਹੈ। ਅਸੀਂ ਪਿੰਡ ਦੇ ਨਿਕਾਸ ਵਾਸਤੇ ਕੰਮ ਕਰਵਾ ਰਹੇ ਹਾਂ, ਪਰ ਪਿੰਡ ਦੇ ਕੁਝ ਲੋਕੀ ਵਿਰੋਧ ਕਰਦੇ ਹਨ। ਅਸੀਂ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਕਰਦੇ, ਸਾਰਾ ਕੰਮ ਕਾਨੂੰਨ ਅਨੁਸਾਰ ਕਰ ਰਹੇ ਹਾਂ ਅਤੇ ਜੋ ਗੱਲ ਕੇਸ ਦੀ ਇਹ ਕਰਦੇ ਹਨ, ਜੇਕਰ ਇਹਨਾਂ ਦੇ ਕੋਲ ਕੋਈ ਸਟੇ ਹੈ ਤਾਂ ਉਸ ਦੀ ਕਾਪੀ ਦਿਖਾਈ ਜਾਵੇ, ਅਸੀਂ ਕੰਮ ਰੁਕਵਾ ਦੇਵਾਂਗੇ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸੀਗਾ ਤੁਸੀਂ ਇੱਥੇ ਬੀਡੀਓ ਦਫ਼ਤਰ ਦੇ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਪ੍ਰਿਤਪਾਲ ਸਿੰਘ ਆ। ਪਿੰਡ ਬਿਧੀਪੁਰ, ਜ਼ਿਲ੍ਹਾ ਆਪਣੇ ਬਲਾਕ ਧਾਰੀਵਾਲ ਤੋਂ ਆਪਾਂ ਗੱਲ ਕਰ ਰਹੇ ਹਾਂ। ਸਾਡੇ ਜੀ ਬਿਧੀਪੁਰ ਪਿੰਡ ਦਾ ਇੱਕ ਪਾਣੀ ਦਾ ਮਸਲਾ ਚੱਲ ਰਿਹਾ ਵਾ। ਪਾਣੀ ਦਾ ਮਸਲਾ ਤਾਂ ਸਾਡਾ ਉਹਦੇ ਵਿੱਚ ਕੋਰਟ ਕੇਸ ਦੇ ਵਿੱਚ ਵੀ ਚੱਲ ਰਿਹਾ ਤੇ ਡੀਸੀ ਆਫਿਸ ਨੂੰ ਵੀ ਆਪਣੇ ਇਹਦੀ ਕੰਪਲੇਂਟ ਕੀਤੀ ਆ, ਡੀਡੀਪੀਓ ਨੂੰ ਵੀ ਕੀਤੀ ਆ ਤੇ ਆਪਣੇ ਏਡੀਸੀ ਤੱਕ ਵੀ ਆਪਾਂ ਸਾਰੀ ਕੀਤੀ ਆ, ਜਿਹਦਾ ਕਜੇ ਸਾਰਾ ਹੀ ਮਸਲਾ ਪੈਂਡਿੰਗ ਪਿਆ ਚੱਲ ਰਿਹਾ ਵਾ। ਉਹਦੇ ਚੱਲਣ ਦੇ ਬਾਵਜੂਦ ਵੀ ਜਿਹੜੇ ਕੋਈ ਸਾਡੇ ਪਿੰਡ ਦੇ ਕੁਛ ਕੁਛ ਮੋਹਤਬਰ ਨੇ, ਕੁਛ ਲਾ ਲਓ ਵੀ ਆਪਣੇ ਬਲਾਕਸ ਜਿਹੜੇ ਬਲਾਕ ਵਾਲੇ ਜਿਹੜੇ ਜਿੰਨੇ ਵੀ ਹੈਗੇ ਨੇ, ਉਹ ਇੱਕ ਧੱਕੇਸ਼ਾਹੀ ਕਰਕੇ ਤੇ ਜਿਹੜਾ ਇਹ ਪਾਣੀ ਦੀ ਸਪਲਾਈ ਇੱਧਰ ਖੜ ਰਹੇ ਨੇ, ਕਿਉਂਕਿ ਜੋ ਜਿਹੜੀ ਪਾਣੀ ਦੀ ਸਪਲਾਈ ਇੱਧਰ ਖੜਨ ਦੀ ਬਣਦੀ ਨਹੀਂ। ਗਾੜੀ ਸਾਡੀ ਨੈਸ਼ਨਲ ਹਾਈਵੇ 54 ਪੈਂਦਾ ਵਾ, ਜਿਹਦੇ ਵਿੱਚ ਸਾਰੀ ਸਾਡੀ ਜ਼ਮੀਨ ਵਾ, ਉੱਥੇ ਪਾਣੀ ਖੜ ਕੇ ਸੁੱਟਣਾ ਚਾਹੁੰਦੇ ਆ। ਬਾਈਪਾਸ ਦੀ ਇਹਨਾਂ ਦੀ ਕੋਈ ਮਨਜ਼ੂਰੀ ਨਹੀਂ ਹੈਗੀ। ਮਨਜ਼ੂਰੀ ਨਾ ਹੋਣ ਦੇ ਜਦੋਂ ਅਸੀਂ ਮਨਜ਼ੂਰੀ ਦੀ ਇਹਨਾਂ ਕੋਲ ਗੱਲ ਕਰਦੇ ਹਾਂ ਤੇ ਇਹ ਧੱਕੇਸ਼ਾਹੀ ਨਾਲ ਪੁੱਟ ਕੇ ਅਗਾੜੀ ਲਈ ਜਾਂਦੇ ਆ। ਇਸ ਕਰਕੇ ਸਾਡੀ ਇਹ ਅਪੀਲ ਆ ਵੀ ਇਹ ਜਿਹੜਾ ਕੰਮ ਜਿੰਨੇ ਚਿਰ ਕੋਰਟ ਕੋਈ ਡਿਸੀਜਨ ਨਹੀਂ ਦਿੰਦੀ, ਇਸ ਕੰਮ ਨੂੰ ਰੋਕਿਆ ਜਾਵੇ। ਤੇ ਪੁਲਿਸ ਆਣ ਕੇ ਬਾਰ-ਬਾਰ ਧਮਕੀਆਂ ਦਿੰਦੀ ਆ ਵੀ ਤੁਹਾਡੇ ਤੇ ਪਰਚੇ ਦਰਜ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ, ਪਾਣੀ ਨੂੰ ਤੁਸੀਂ ਜਾਣ ਦਿਓ। ਸਰ, ਇਹ ਕਿੱਦਾਂ ਪਾਣੀ ਨੂੰ ਜਾਣ ਦਈਏ ਜਿੰਨਾ ਚਿਰ ਇਹਨਾਂ ਚਿਰ ਕੋਈ ਪ੍ਰੋਪਰ ਚੈਨਲ ਹੀ ਕੋਈ ਨਹੀਂ ਹੈਗਾ। ਇਹ ਐਵੇਂ ਆਪਣੇ ਧੱਕੇਸ਼ਾਹੀ ਦੇ ਨਾਲ ਹੀ ਸਭ ਕੁਝ ਕਰ ਰਹੇ ਆ।
ਸਰ, ਕੱਲ ਵੀ ਇਹ ਪਟਾਈ ਕਰਨ ਆਏ ਸੀਗੇ?
ਬਿਲਕੁਲ ਸਰ, ਇਹਨਾਂ ਨੂੰ ਇੱਕ ਬੰਦ ਕਰਾਇਆ ਸੀਗਾ ਤੇ ਕੱਲ ਵੀ ਇਹਨਾਂ ਨੇ ਆਣ ਕੇ ਛੁੱਟੀ ਵਾਲੇ ਦਿਨ ਆਣ ਕੇ ਤੇ ਇਹਨਾਂ ਨੇ ਪਟਾਈ ਕੀਤੀ ਹੈ, ਜੋ ਕਿ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਕੋਰਟ ਕੇਸ ਚੱਲ ਰਿਹਾ ਵਾ, ਉਹਦੀ ਜਿੰਨਾ ਚਿਰ ਸਮਝੌਤਾ ਨਹੀਂ ਹੁੰਦਾ ਤੁਸੀਂ ਇਹਨੂੰ ਰੋਕੋ ਕਿ ਇਦਾਂ ਝਗੜਾ ਹੋ ਜਾਏਗਾ ਤੇ ਕੋਈ ਨੁਕਸਾਨ ਹੋਵੇਗਾ। ਪਰ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਧੱਕੇ ਨਾਲ ਆਣ ਕੇ ਤੇ ਬੀਡੀਓ ਆਫਿਸ ਜਿਹੜਾ ਵਾ ਧੱਕੇ ਨਾਲ ਜਿਹੜਾ ਵਾ ਸਭ ਕੁਝ ਕਰਾ ਰਿਹਾ, ਕੋਲ ਬਹਿ ਕੇ ਕਰਾ ਰਿਹਾ ਵਾ।
ਕੋਰਟ ਦੇ ਵਿੱਚ ਕੇਸ ਚੱਲਣ ਦੇ ਬਾਵਜੂਦ ਵੀ ਇਹ ਪਟਾਈ ਹੋ ਰਹੀ ਆ?
ਜੀ ਬਿਲਕੁਲ, ਬਿਲਕੁਲ ਇਹੋ ਗੱਲ।
ਤੇ ਪਟਾਈ ਕੌਣ ਕਰਾ ਰਿਹਾ? ਕਿਹੜਾ ਸੈਕਟਰੀ ਕਰਾ ਰਿਹਾ, ਪ੍ਰਬੰਧਕ ਕੌਣ ਕਰਾ ਰਿਹਾ?
ਹਾਂਜੀ, ਸੁਰਜੀਤ ਸੈਕਟਰੀ ਤੇ ਬੀਡੀਓ ਸਾਹਿਬ ਕਰਾ ਰਹੇ ਆ ਜੀ।
ਇਹ ਕਿਹੜਾ ਤੁਹਾਨੂੰ ਬੀਡੀਓ ਦਫ਼ਤਰ ਕਿਹੜਾ ਪੈਂਦਾ ਹੈ?
ਧਾਰੀਵਾਲ ਸਰ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਦੇ ਜਿੰਨਾ ਚਿਰ ਸਾਡਾ ਕੋਰਟ ਦਾ ਕੋਈ ਡਿਸੀਜਨ ਨਹੀਂ ਆਉਂਦਾ, ਓਨਾ ਚਿਰ ਇਹ ਜਿਹੜੀ ਆ ਕੰਮ ਬਿਲਕੁਲ ਪ੍ਰੋਪਰ ਬੰਦ ਕੀਤਾ ਜਾਵੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਭਾਈ, ਕੀ ਨਾਂ ਜੀ ਆਪਣਾ, ਕਿਹੜਾ ਪਿੰਡ ਜੀ?
ਮੇਰਾ ਨਾਂ ਅੰਗਰੇਜ਼ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਸਰਦਾਰ ਅੰਗਰੇਜ਼ ਸਿੰਘ ਹੈ ਜੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾ ਨਿਹੰਗ ਸਿੰਘ ਆ। ਮੇਰਾ ਪਿੰਡ ਬਿਧੀਪੁਰ ਹੈ ਜੀ।
ਸਰ, ਇੱਥੇ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਸੀ, ਮੁਲਾਜ਼ਮ ਆਏ ਸੀਗੇ ਔਰ ਪਟਾਈ, ਕੀ ਮਸਲਾ ਕੀ ਸਾਰਾ ਦੱਸਿਓ ਜਰਾ।
ਮਸਲਾ ਸਰ ਸਾਡੇ ਪਿੰਡ ਦੇ ਪਾਣੀ ਦਾ ਬੜੇ ਚਿਰ ਤੋਂ ਇਹ ਚੱਲ ਰਿਹਾ ਜੀ। ਇਹ ਕਿਸੇ ਪਾਸੇ ਵੀ ਜਿਹੜਾ ਵਾ ਇਹ ਨਹੀਂ ਲੱਗਿਆ। ਆ ਹੁਣ ਜਿਹੜਾ ਬੰਦਾ ਪਹਿਲਾਂ ਉਧਰ ਨਾਲਾ ਕੱਢਿਆ ਸੀਗਾ ਸੜਕ ਦੇ ਨਾਲ ਨਾਲ, ਉਹ ਉਹਨਾਂ ਨੇ ਬੰਦ ਕਰਵਾ ਕੇ ਤੇ ਹੁਣ ਇੱਧਰ ਨੂੰ ਲੱਗੇ ਨੇ ਕੱਢਣ। ਆਹ ਜਿਹੜੀ ਸੜਕ ਹੈ ਸਾਡੀ ਇਹ ਖਰਾਬ ਕਰਨ ਲੱਗੇ ਆ। ਜਿਹੜੇ ਪਿੰਡ ਦੇ ਛੱਪੜ ਆ ਨਾ, ਇਹ ਜਿਹੜਾ ਬੰਦਾ ਮੋਹਤਬਰ ਆ, ਜਿਹੜਾ ਕਹਿੰਦਾ ਵੀ ਪਾਣੀ ਇੱਧਰ ਨੂੰ ਕੱਢਣਾ, ਜੋਗਿੰਦਰ ਸਿੰਘ, ਇਹ ਛੱਪੜ ਜਿਹੜਾ ਵਾ ਇਹ ਅੱਧਾ ਕਿੱਲਾ ਇਕੱਲੇ ਨੇ ਮੱਲਿਆ ਵਾ। ਵਿੱਚ ਇਹਨਾਂ ਸ਼ੈੱਡ should ਬਣਾਈ ਆ ਇਹਨਾਂ ਦੇ ਵਿੱਚ, ਮੱਝਾਂ ਮੁੱਝਾਂ ਦਾ ਮਤਲਬ ਕੀਤਾ ਕੰਮ। ਅੱਧਾ ਕਿੱਲਾ ਇਹਨੇ ਇਕੱਲੇ ਨੇ ਮੱਲਿਆ ਵਾ। ਤੇ ਹੁਣ ਜਿਹੜਾ ਛੱਪੜ ਦਾ ਪਾਣੀ ਆ ਉਹ ਬਾਈਪਾਸ ਨੂੰ ਕੱਢਣਾ ਚਾਹੁੰਦਾ। ਬਾਕੀ ਮੈਂ ਤੇ ਸਰਕਾਰਾਂ ਨੂੰ, ਮੈਂ ਜ਼ਿਆਦਾ ਨਹੀਂ ਗਾ ਬੋਲਣਾ, ਮੈਂ ਤੇ ਇੱਕ ਦੋ ਬੇਨਤੀਆਂ ਕਰਨੀਆਂ ਵੀ ਸਰਕਾਰਾਂ ਨੂੰ ਵੇਖਣਾ ਚਾਹੀਦਾ ਵਾ ਬੰਦਾ ਬੰਦਾ ਵੀ ਇਹ ਬੰਦਾ ਕਿੱਦਾਂ ਦਾ ਵਾ ਤੇ ਕੀ ਕਰਦਾ। 5 ਸਾਲਾਂ ਦੇ ਵਿੱਚ ਸਰ ਇਹਨੇ ਪੰਜ ਪਾਰਟੀਆਂ ਬਦਲੀਆਂ। ਜੇ ਕਾਂਗਰਸ ਸਰਕਾਰ ਆ ਗਈ ਤੇ ਚੱਲ ਮਾਰ ਕੇ ਛਾਲ ਕਾਂਗਰਸ ਵੱਲ, ਜੇ ਅਕਾਲੀ ਆ ਗਏ ਤੇ ਚੱਲ ਅਕਾਲੀਆਂ ਵੱਲ, ਹੁਣ ਜੇ ਆਮ ਆਦਮੀ ਪਾਰਟੀ ਆ ਗਈ ਤੇ ਚੱਲ ਆਮ ਆਦਮੀ ਪਾਰਟੀ ਵੱਲ।
ਜੋਗਿੰਦਰ ਸਿੰਘ ਜਿਹਦਾ ਤੁਸੀਂ ਨਾਂ ਲੈਂਦੇ ਪਏ, ਮਤਲਬ ਕਿ ਪਿੰਡ ਦਾ ਸਰਪੰਚ ਆ, ਮੋਹਤਬਰ ਕੌਣ ਹੈ?
ਨਹੀਂ ਜੀ, ਪਹਿਲਾਂ ਕਿਤੇ ਇੱਕ ਵਾਰੀ ਸਰਪੰਚ ਬਣਿਆ ਸੀਗਾ, ਉਹ ਵੀ ਕਿਤੇ ਪਿੰਡ ਦੇ ਮੋਹਤਬਰ ਬੰਦੇ ਜਿਹੜੇ ਉਹਨਾਂ ਦੇ ਤਰਲੇ ਲੈਂਦਾ ਵੀ ਮੈਨੂੰ ਇੱਕ ਵਾਰੀ ਸਰਪੰਚ ਬਣਾਓ ਕਿਤੇ। ਹਾਂਜੀ, ਉਹ ਕਿਤੇ ਪਿੰਡ ਦੀ ਬਦਕਿਸਮਤੀ ਇਹਨਾਂ ਨੇ ਬਣਾਤੀਆਂ, ਵੋਟਾਂ ਪਾ ਕੇ ਇਹਨੂੰ ਬਣਾਤਾ ਤੇ ਹੁਣ ਫਿਰ ਆਮ ਆਦਮੀ ਪਾਰਟੀ ਨਾਲ ਜੁੜਿਆ ਵਾ ਤੇ ਫਿਰ ਸਰਪੰਚੀ ਮੰਗਦਾ ਏ।
ਉਹ ਵੀ ਸਰ ਰੋਂਦੇ ਰਹੇ ਆਪਾਂ 5 ਸਾਲ, ਕੀਤਾ ਨੇ ਕੁਛ ਨਹੀਂਗਾ। ਉਹ ਵੀ 35 ਲੱਖ ਰੁਪਇਆ ਸਾਡਾ ਜਿਹੜਾ ਵਾ ਵਾਪਸ ਚਲ ਗਿਆ। ਇਹਨੂੰ ਆਪਾਂ ਕਹਿੰਦੇ ਰਹੇ ਵੀ ਇਹਨੂੰ ਜਗ੍ਹਾ ਤੇ ਲਾ ਲਈਏ, ਨਹੀਂ ਕੀਤਾ। ਮੈਂ ਫਿਰ ਇਹਦੇ ਕੋਲ ਕੁਛ ਇਨਕੁਆਇਰੀ ਪਾ ਕੇ ਤੇ ਫੇਰ ਪੈਸੇ ਜਿਹੜੇ ਆ ਉਹ RTI ਪਾ ਕੇ ਤੇ ਗਲੀਆਂ ਤੇ ਲਵਾਏ ਨੇ। ਇਹ ਇਸ ਲਾਇਕ ਬੰਦਾ ਹੈ ਨਹੀਂਗਾ, ਜੋ ਕਰਾ ਰਿਹਾ ਵਾ ਸਭ ਇਹ ਧੱਕੇਸ਼ਾਹੀ ਨਾਲ ਹੁਣ ਆਮ ਆਦਮੀ ਪਾਰਟੀ ਜਾਣ ਕੇ ਕਰਾ ਰਿਹਾ ਵਾ। ਤੇ ਜਿਸ ਬੰਨੇ ਨੇ ਪਾਣੀ ਖੜ ਰਿਹਾ ਵਾ ਉਸ ਪ੍ਰੋਪਰ ਚੈਨਲ ਕੋਈ ਹੈ ਨਹੀਂਗਾ, ਗਾੜੀ ਇਹਨਾਂ ਕੋਲ ਕੋਈ ਮਨਜ਼ੂਰੀ ਨਹੀਂਗੀ। ਨੈਸ਼ਨਲ ਹਾਈਵੇ ਚੱਲ ਰਿਹਾ ਵਾ ਜਿੱਥੇ ਗਾੜੀ ਪਾਣੀ ਖੜਨਾ ਚਾਹੁੰਦੇ ਆ। ਅਸੀਂ ਕਹਿੰਦੇ ਵੀ ਸਾਨੂੰ ਕੋਈ ਮਨਜ਼ੂਰੀ ਦਿਖਾ ਲਓ, ਪਰ ਕੋਈ ਵੀ ਮਨਜ਼ੂਰੀ ਜਿਹੜਾ ਮਹਿਕਮਾ ਦਿਖਾਲਦਾ ਨਹੀਂ ਤੇ ਕੋਰਟ ਕੇਸ ਦਾ ਰੱਖਦੇ ਨਹੀਂ ਟਾਈਮ ਵੀ, ਨਾ ਉੱਥੇ ਪੇਸ਼ ਹੁੰਦੇ ਆ ਨਾ ਇਹ ਜਾਂਦੇ ਆ। ਉਹ ਤਰੀਕ ਲਾਸਟ ਸਵੇਰੇ 3, ਸੌਰੀ 2 ਤਰੀਕ ਪਈ ਆ ਸਵੇਰੇ, ਤੇ ਉਹਦੀ ਵੇਟ ਨਹੀਂ ਇਹ ਕਰ ਰਹੇ। ਅਸੀਂ ਕਹਿੰਦੇ ਆ ਵੀ ਉਸ ਚੀਜ਼ ਦੀ ਵੇਟ ਕਰੋ, ਜੋ ਤੇ ਡਿਸੀਜਨ ਆਊਗਾ ਆਪਾਂ ਉਹ ਤੇ ਫੁੱਲ ਚੜਾਵਾਂਗੇ।
ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਅਸੀਂ ਨਾਲਾ ਇੱਧਰ ਨਹੀਂ ਲੰਘਣ ਦੇਣਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਭਾਈ, ਕੀ ਨਾਂ ਜੀ ਆਪਣਾ, ਕਿਹੜਾ ਪਿੰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਨਿਰਮਲ ਸਿੰਘ, ਪਿੰਡ ਬਿਧੀਪੁਰ, ਬਲਾਕ ਧਾਰੀਵਾਲ।
ਭਾਈ, ਇਹ ਜਿਹੜਾ ਨਾਲਾ ਪੈ ਰਿਹਾ ਵਾ, ਜਿਹੜਾ ਕੱਢਦੇ ਪਏ ਨੇ, ਤੁਸੀਂ ਕਹਿ ਰਹੇ ਹੋ ਕਿ ਧੱਕੇ ਨਾਲ ਕੱਢਦੇ ਪਏ ਨੇ, ਹਨਾ? ਕੋਰਟ ਕੇਸ ਵੀ ਲੱਗਾ। ਇਹ ਪਿੰਡ ਦੀ ਪੰਚਾਇਤ ਕੱਢ ਰਹੀ ਆ ਕਿ ਜਾਂ ਕਿਸ ਤਰ੍ਹਾਂ, ਕਿਹਦੀ ਕਿਹਦੀ ਸਹਿਮਤੀ ਆ, ਕਿਸ ਤਰ੍ਹਾਂ ਨਿਕਲਦਾ ਪਿਆ?
ਤੇ ਬਾਈ ਜੀ, ਪੰਚਾਇਤ ਵੱਲੋਂ ਕੋਈ ਮਤਾ ਨਹੀਂ ਪਾਇਆ ਗਿਆ। ਪੰਚਾਇਤਾਂ ਭੰਗ ਹੋਈਆਂ ਹੈ 27 ਫਰਵਰੀ ਨੂੰ। ਜਿਹੜਾ ਇਹਨਾਂ ਨੇ ਗੌਰਮੈਂਟ ਕੋਲੋਂ ਇਹਦੇ ਵਾਸਤੇ ਅਪਰੂਵਲ ਪਾਈ ਆ ਚਰਚ ਦੇ ਪਾਣੀ ਨੂੰ ਕੱਢਣ ਵਾਸਤੇ, ਉਹ ਪਾਈ ਆ 2 ਫਰਵਰੀ ਦੀ। ਉਹ ਵੀ ਉਦਾਂ ਜਿੱਦਾਂ ਅਸੀਂ ਕੋਰਟ ਕੇਸ ਲਾ ਦਿੰਦੇ ਆ ਨੇ, ਫਟਾਫਟ ਰਜਿਸਟਰ ਮੇਨਟੇਨ ਕਰਦੇ ਹੋਏ ਇਹਨਾਂ ਨੇ ਕਾਗਜ਼ੀ ਖਾਨਾ ਪੂਰਤੀ ਕਰਕੇ ਇਹਨਾਂ ਨੇ ਉਹ ਕਰਕੇ ਤੇ ਕੋਰਟ ਨੂੰ ਪੇਸ਼ ਕੀਤਾ। ਬਾਕੀ ਇਹ ਜਿਹੜਾ ਪਾਣੀ ਦੀ ਗੱਲ ਕਰਦੇ ਆ ਕਿ ਵਿੱਚੋਂ ਕਹਿੰਦੇ ਜੀ ਅਸੀਂ ਸੀਵਰੇਜ ਦਾ ਪਾਣੀ ਕੱਢਣ ਡਏ ਆ। ਜਦ ਸੀਵਰੇਜ ਦਾ ਪਾਣੀ ਕੱਢਦੇ ਆ, ਉਹਦੇ ਵਾਸਤੇ ਪ੍ਰੋਪਰ ਚੈਂਬਰ ਚਾਹੀਦੇ ਨੇ। ਸਾਡੀ ਜਿਹੜੀ ਸੜਕ ਆ 16 ਫੁੱਟ ਬਣ ਚੁੱਕੀ ਆ, 22 ਫੁੱਟ ਸੜਕ ਆ, 3 ਫੁੱਟ ਇੱਕ ਸਾਈਡ ਆ। 3 ਫੁੱਟ ਸੜਕ ਦੇ ਨਾਲ ਜੇ ਚੈਂਬਰ ਕਿਤੇ ਬਣਾਉਂਦੇ ਵੀ ਆ ਤੇ ਉਹ ਚੈਂਬਰ ਤੁਸੀਂ ਵੇਖੋ, 3 ਫੁੱਟ 'ਚ ਕੋਈ ਚੈਂਬਰ ਬਣਦਾ? ਉਹ ਸਾਡੀ ਜ਼ਮੀਨ 'ਚ ਬਣਾਉਣਗੇ ਤੇ ਜ਼ਮੀਨ ਅਸੀਂ ਵਾਹੁਣੀ ਵੀ ਆ, ਟਰੈਕਟਰ ਚੱਲਣਾ ਆ, ਹੱਲਾਂ ਲੱਗਣੀਆਂ ਨੇ, ਸੁਹਾਗਾ ਲੱਗਣਾ ਹੈ। ਉਹ ਚੈਂਬਰ ਜੇ ਇੱਕ ਖੁੱਲ੍ਹ ਗਿਆ ਜਾਂ ਉਹਦਾ ਜੋੜ ਖੁੱਲ੍ਹ ਗਿਆ ਤੇ ਸਾਡੀਆਂ ਪੈਲੀਆਂ 'ਤੇ ਨਰਕ ਬਣ ਜਾਣਾ, ਪੂਰਾ ਪਾਣੀ ਪਾਣੀ ਸਾਡੇ ਘਰਾਂ ਅੱਗੇ ਤੇ ਪੈਲੀਆਂ 'ਚ ਹੋ ਜਾਣਾ, ਸਾਡੀ ਜ਼ਮੀਨਾਂ ਮਾਰੂ ਹੋ ਜਾਣੀਆਂ। ਬਾਕੀ ਇਹਦੇ ਵਾਸਤੇ ਅਸੀਂ ਬਹੁਤ ਰਿਕੁਐਸਟ ਕਰ ਚੁੱਕੇ ਹਾਂ ਪ੍ਰਸ਼ਾਸਨ ਨੂੰ। ਅਸੀਂ ਭਗਵੰਤ ਮਾਨ ਤੱਕ ਵੀ ਚਿੱਠੀਆਂ ਪਾਈਆਂ ਨੇ, ਪੰਚਾਇਤ ਮੰਤਰੀ ਨੂੰ ਪਾਈਆਂ ਨੇ, ਡੀਸੀ ਨੂੰ ਪਾਈਆਂ ਨੇ, ਅਸੀਂ DDPO, block ਅਫਸਰ, ਸਭ ਟੋਟਲ ਅਸੀਂ ਲੈਟਰ ਦੇ ਚੁੱਕੇ ਹਾਂ। ਇਹਦੇ ਬਾਰੇ ਸਾਨੂੰ ਕੋਈ ਅਜੇ ਉੱਧਰੋਂ ਜਵਾਬ ਨਹੀਂ ਆਇਆ। ਹਾਂ, ਡੀਸੀ ਦਾ ਸਾਨੂੰ ਜਦੋਂ ਡੀਸੀ ਵਰਕ ਦਾ 4 ਤਰੀਕ ਨੂੰ ਉਹਨਾਂ ਨੇ ਸਾਨੂੰ ਬੁਲਾਇਆ, ਉਦਣ ਅਸੀਂ ਜਾਵਾਂਗੇ, ਉਹਨਾਂ ਕੋਲ ਰਿਕੁਐਸਟ ਕਰਾਂਗੇ ਵੀ ਇਹ ਕੰਮ ਨੂੰ ਰੋਕਿਆ ਜਾਵੇ, ਇਹ ਸਾਡੇ ਹਿੱਤ ਵਿੱਚ ਨਹੀਂ ਆ। ਸਾਡੇ ਪਿੰਡ ਦੇ ਦੋ ਛੱਪੜ ਆ, ਜਿਹਦੀ ਇੱਕ 2 ਕਿੱਲੇ ਤੇ 2 ਕਨਾਲ ਦਾ ਰਕਬਾ ਆ, ਇੱਕ ਦਾ ਜਿਹੜਾ ਹੈ ਕਰੀਬ 4 ਕਨਾਲ ਤੇ 9 ਮਰਲੇ ਦਾ ਰਕਬਾ ਆ, ਜਿਹਦੇ ਵਿੱਚੋਂ 9 ਮਰਲੇ ਗੜੇ ਨੇ ਤੇ ਕੁਛ 1.5 ਕਨਾਲ ਦੇ ਕਰੀਬ ਜਿਹੜਾ ਵਾ ਉਹ ਫਲੱਸਾਂ ਦਾ ਹੈ, ਛੱਪੜ ਦੇ ਨਾਲ ਹੀ ਆ ਤੇ ਰਕਬਾ ਛੱਪੜ ਦਾ ਇਕੱਠਾ ਹੈ। ਬਾਕੀ ਸਾਡਾ ਜਿਹੜਾ ਵਾ 2 ਕਨਾਲ ਤੇ 10 ਕੁ ਮਰਲੇ ਦਾ ਛੱਪੜ ਆ, ਉਹਦੇ ਵਿੱਚੋਂ ਇਹਨਾਂ ਨਜਾਇਜ਼ ਕਬਜ਼ੇ ਕਰ ਲਿਆ। ਅਸੀਂ ਨਜਾਇਜ਼ ਕਬਜ਼ਿਆਂ ਨੂੰ ਛਡਾਉਣ ਵਾਸਤੇ ਰਿਕੁਐਸਟ ਕੀਤੀ ਸੀ। ਸਾਡੇ ਜੋ ਜੋਗਿੰਦਰ ਸਿੰਘ ਪੁਰਾਣੇ ਸਰਪੰਚ ਸੀਗੇ, 2017 ਦੇ ਵਿੱਚ ਇਹਨਾਂ ਨੇ ਇੱਕ ਮਤਾ ਪਾ ਕਰਕੇ ਤੇ ਦਿੱਤਾ ਸੀਗਾ ਕਿ ਸਾਡਾ ਜਿਹੜੇ ਨਜਾਇਜ਼ ਕਬਜ਼ੇ ਨੂੰ ਛਡਾਇਆ ਜਾਵੇ। ਉਹਦਾ ਅਸੀਂ ਡਾਇਰੀ ਨੰਬਰ ਕਢਾ ਕੇ, ਉਹ ਪੇਪਰ ਕਢਾ ਕੇ, ਉਹ ਵੀ ਅਸੀਂ ਨਾਲ ਲਾਏ ਨੇ ਤੇ ਭਗਵੰਤ ਮਾਨ ਤੱਕ ਅਸੀਂ ਉਹਦੀਆਂ ਜਿਹੜੇ ਲੈਟਰ ਦਿੱਤੇ ਨੇ ਕਿ ਸਾਡੇ ਕੋਲ ਆਹ ਵੇਖੋ, ਪਿੰਡ ਦਾ 100 ਬੰਦੇ ਦੇ ਸਾਡੇ ਸਿਗਨੇਚਰ ਆ ਕਿ ਸਾਨੂੰ ਜਿਹੜਾ ਵਾ ਨਹੀਂ ਚਾਹੀਦਾ ਵੀ ਸਾਡੇ ਜਿਹੜਾ ਵਾ ਇਹ ਪਾਣੀ ਜਿਹੜਾ ਵਾ ਛੱਪੜ ਦੀ ਹੀ ਸਫਾਈ ਕੀਤੀ ਜਾਏ। ਥਾਪੜ ਮਾਡਲ ਦਾ ਪੈਸਾ ਆਇਆ ਸੀਗਾ, ਉਹ ਵੀ ਅੱਜ ਨੀਗਾ ਲੱਭਣ ਡਿਆ ਜਦੋਂ ਦਾ ਇਹ ਪ੍ਰਬੰਧਕ ਲੱਗੇ ਨੇ ਉਹ ਪੈਸਾ।
ਤੁਸੀਂ ਚਾਹੁੰਦੇ ਹੋ ਕਿ ਛੱਪੜ ਦੀ ਸਫਾਈ ਹੋ ਜਾਏ, ਪਰ ਇਹ ਨਾਲਾ ਨਹੀਂ ਨਿਕਲਣਾ ਚਾਹੀਦਾ।
ਹਾਂ, ਅਸੀਂ ਕਹਿੰਦੇ ਆ ਕਿ ਸਾਡਾ ਪਿੰਡ ਦਾ ਪ੍ਰੋਪਰ, ਜਿਹੜੇ ਸਾਡੇ ਪਿੰਡ ਦੀ ਟੋਟਲ ਜਨਸੰਖਿਆ ਜਿਹੜੀ ਵੋਟ ਆ, ਵੋਟ ਦੀ ਗੱਲ ਕਰੀਏ ਕਰੀਬ 800 ਆ। 800 ਦੇ ਵਿੱਚੋਂ ਸਾਡੇ ਆਮ ਲੋਕ ਬਾਹਰ ਚਲੇ ਗਏ ਤੇ ਬਾਹਰ ਜਾਣ ਕਰਕੇ ਸਾਡਾ ਮੌਜੂਦਾ 500, 550, 600 ਪੋਲ ਹੁੰਦੀ ਜੇ ਵੋਟ, ਤੇ 500, 550 ਲੋਕਾਂ ਵਾਸਤੇ 3 ਕਿੱਲੇ ਛੱਪੜ ਜਿਹੜਾ ਵਾ, ਉਹ ਤੁਸੀਂ ਆਪ ਵੇਖੋ ਕਿੰਨਾ ਜ਼ਿਆਦਾ ਆ, ਉਹ ਥੋੜ੍ਹਾ ਨਹੀਂ ਆ। ਤੇ ਜਦੋਂ ਸਾਡੇ ਕੋਲ ਪ੍ਰੋਪਰ ਛੱਪੜ ਹੈਗਾ ਵਾ, ਛੱਪੜ ਲੋਕ ਕਬਜ਼ਾ ਕਰੀ ਜਾਣ ਡੇ ਨੇ, ਸਾਨੂੰ ਛੱਪੜ ਕੱਢ ਕੇ ਦਿੱਤਾ ਜਾਵੇ, ਅਸੀਂ ਉਹਦੀ ਸਫਾਈ ਹੋ ਜੇ। ਬਾਕੀ ਇਹ ਜਿਹੜਾ ਨਵੇਂ ਸਿਰੋਂ ਸਾਡੀ ਗ੍ਰਾਂਟ ਆ 35 ਲੱਖ ਦੇ ਕਰੀਬ, ਉਹ ਸਾਡੇ ਕਿਤੇ ਹੋਰ ਕਿਸੇ ਪਾਸੇ ਇਸਤੇਮਾਲ ਹੋ ਜੇ। ਸਾਡੀ ਜਿਹੜੀ ਗੌਰਮੈਂਟ ਦੇ ਪੈਸੇ ਨੂੰ ਇਦਾਂ ਖੁਰਦ-ਬੁਰਦ ਕੀਤਾ ਜਾ ਰਿਹਾ ਧੱਕੇਸ਼ਾਹੀ ਦਾ।
ਕਰਾ ਕੌਣ ਰਿਹਾ ਕੰਮ?
ਇਹ ਕੰਮ ਤੇ ਪ੍ਰਸ਼ਾਸਨ ਹੀ ਕਰਾ ਰਿਹਾ ਵਾ।
ਹਾਂ, ਬੀਡੀਓ ਦਫ਼ਤਰ ਕਿਹੜਾ ਸੈਕਟਰੀ ਕਿਹੜੇ ਆਏ ਕਿ ਕੌਣ?
ਸਾਡੇ ਕੋਲ ਤੇ ਇੱਥੇ ਸਰਜੀਤ ਸਿੰਘ ਜੇ ਜਿਹੜੇ ਆਉਂਦੇ ਨੇ, ਮੇਰਾ ਖਿਆਲ ਸਰਜੀਤ ਸਿੰਘ ਕੋਲ ਜਿੱਥੇ ਸਾਡੇ ਇਸ ਹਲਕੇ ਦੇ ਵਿੱਚ 32 ਕੁ ਪਿੰਡ ਨੇ ਤੇ ਤਕਰੀਬਨ 32 ਦੇ ਵਿੱਚੋਂ 28 ਕੁ ਪਿੰਡ ਸਰਜੀਤ ਇਕੱਲੇ ਕੋਲ ਜੇ।
ਇੱਕ ਬੰਦੇ ਕੋਲ 28 ਪਿੰਡ?
ਹਾਂਜੀ, ਬੜੇ, ਮੈਂ ਇਹਦਾ ਕਾਬਲ ਹੀ ਇੰਨਾ ਜ਼ਿਆਦਾ ਆ ਤੇ ਕੋਈ ਇਹੋ ਜਿਹਾ ਪਿੰਡ ਨਹੀਂ ਜੇ ਜਿਹੜੇ ਪਿੰਡ ਦੇ ਵਿੱਚ ਝਗੜੇ ਨੇ। ਕੱਲ੍ਹ ਹੀ ਝੁੰਗਲਾ ਤਲਵੰਡੀ ਦਾ, ਉੱਥੇ ਐਮਐਲਏ ਸਾਹਿਬ ਨੂੰ ਖੁਦ ਆਉਣਾ ਪਿਆ ਸੀ ਇਹ ਕੰਮ ਲਈ। ਇਹ ਕੋਈ ਮਤਲਬ ਜਗ੍ਹਾ ਕੋਈ ਛੱਡਦਾ ਹੀ ਨਹੀਂਗਾ, ਹਰ ਜਗ੍ਹਾ ਸਰਜੀਤ ਦਾ ਇੰਨਾ ਪੇਪਰ ਦਾ ਮਾਸਟਰ ਹੈ ਨਾ, ਪੇਪਰ ਵਰਕ ਦਾ, ਬਸ ਕੰਮ ਕਰੀ ਜਾਂਦਾ ਉਹ। ਅੱਜ ਸਾਡੇ ਵੀ ਪਿੰਡ ਦੇ ਵਿੱਚ ਪੂਰਾ ਪਿੰਡ ਇੱਕ ਪਾਸੇ ਆ, ਲੇਕਿਨ ਇਕੱਲੇ ਜਿਹੜੇ ਆ ਸੈਕਟਰੀ ਸਾਹਿਬ ਜਿਹੜੇ ਨੇ, ਉਹ ਇੱਕ ਪਾਸੇ ਨੇ, ਕੰਮ ਕਰੀ ਜਾਂਦੇ ਨੇ। ਕੋਈ ਮੰਗ ਅਸੀਂ ਇਹ ਕਰਦੇ ਹਾਂ ਕਿ ਸਾਡੇ ਪਿੰਡ ਦੀ ਜੋ ਗ੍ਰਾਂਟ ਆਈ ਆ, ਉਹ ਸਹੀ ਜਗ੍ਹਾ ਇਸਤੇਮਾਲ ਹੋਵੇ, ਨਾ ਕਿ ਗਲਤ ਜਗ੍ਹਾ ਇਸਤੇਮਾਲ ਹੋਵੇ।
ਮੰਗ ਕੀ ਕਰਦੇ ਹੋ?
ਸਾਡੇ ਗੌਰਮੈਂਟ ਦਾ ਪੈਸਾ ਆ, ਸਾਡੇ ਟੈਕਸ ਦਾ ਪੈਸਾ ਆ, ਉਹਨੂੰ ਵਧੀਆ ਤਰੀਕੇ ਦੇ ਨਾਲ ਲੋਕਾਂ ਦੀ ਡਿਵੈਲਪਮੈਂਟ ਵੱਲ ਲੱਗੇ। ਤੇ ਅਸੀਂ ਕਹਿੰਦੇ ਹਾਂ ਕਿ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਵਧੀਆ ਮਾਨ ਸਨਮਾਨ ਵਧੇ।